ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਉਸ ਚੀਜ਼ ਦੇ ਦਾਨ ਦੇ ਬਾਰੇ ਜਿਸ ਨੂੰ ਕਰਨ ਦੇ ਨਾਲ ਸਾਡੇ ਭਾਗ ਬਦਲ ਜਾਣਗੇ, ਸਾਡੀ ਕਿਸਮਤ ਚਮਕ ਜਾਵੇਗੀ। ਸਾਧ ਸੰਗਤ ਜੀ, ਉਹ ਕਿਹੜਾ ਦਾਨ ਹੈ, ਕਿੰਜ ਕਰਨਾ ਹੈ, ਇਹ ਪੂਰੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਆਪੋ ਆਪਣੀ ਨਜ਼ਰੀਆ ਹੁੰਦਾ ਹੈ, ਆਪੋ ਆਪਣੀ ਸਭ ਦੀ ਸੋਚ ਹੁੰਦੀ ਹੈ ਕਿ ਇਹ ਕੀਤਾ ਕਿਵੇਂ ਜਾਵੇ, ਕਿਵੇਂ ਕਿਸੇ ਦੀ ਮਦਦ ਕੀਤੀ ਜਾਵੇ, ਕਿਵੇਂ ਦਾਨ ਪੁੰਨ ਕੀਤਾ ਜਾਵੇ। ਪੈਸੇ ਦੇ ਨਾਲ ਜਾਂ ਖੁਸ਼ੀ ਦੇ ਕੇ ਕਿਸੇ ਦੀ ਮਦਦ ਕਰਕੇ ਦਾਨ ਕਰੀਏ। ਪੈਸੇ ਦੇ ਨਾਲ ਤਾਂ ਹਰੇਕ ਕੋਈ ਦਾਨ ਕਰ ਲੈਂਦਾ ਹੈ, ਪਰ ਸਾਧ ਸੰਗਤ ਜੀ, ਬਿਨਾਂ ਪੈਸੇ ਦੇ ਜੇ ਦਾਨ ਕਰਨਾ ਹੋਵੇ, ਪੁੰਨ ਕਰਨਾ ਹੋਵੇ, ਤਾਂ ਉਹ ਕਿਵੇਂ ਅਸੀਂ ਕਰ ਸਕਦੇ ਹਾਂ? ਇਸ ਨੂੰ ਸਪਸ਼ਟ ਸਮਝਾਉਣ ਦੇ ਲਈ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇੱਕ ਸਿੱਖਿਆਦਾਇਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਉਹ ਦਾਨ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਜਿਵੇਂ ਸਾਧ ਸੰਗਤ ਜੀ, ਵਿਸਾਖੀ ਦਾ ਤਿਉਹਾਰ ਆਉਣ ਵਾਲਾ ਹੈ, ਤੁਸੀਂ ਇਸ ਦਾਨ ਨੂੰ ਵਿਸਾਖੀ ਤੋਂ ਪਹਿਲਾਂ ਵਿਸਾਖੀ ਵਾਲੇ ਦਿਨ ਵੀ ਕਰ ਸਕਦੇ ਹੋ, ਤਾਂ ਇਸ ਦਾ ਤੁਹਾਨੂੰ ਬਹੁਤ ਜ਼ਿਆਦਾ ਫਲ ਪ੍ਰਾਪਤ ਹੋਵੇਗਾ। ਸੰਗਤ ਜੀ, ਅਸੀਂ ਇਹ ਛੋਟੇ-ਛੋਟੇ ਦਾਨ ਕਰਕੇ ਪੁੰਨ ਦੇ ਭਾਗੀਦਾਰ ਬਣ ਸਕਦੇ ਹਾਂ, ਸਾਡੀ ਕਿਸਮਤ ਬਦਲ ਸਕਦੀ ਹੈ। ਤਾਂ ਫਿਰ ਇਹ ਕਹਾਣੀ ਨੂੰ ਤੁਸੀਂ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਸਮਝਣਾ, ਤੇ ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਧ ਸੰਗਤ ਜੀ, ਇਹ ਛੋਟੀ ਜਿਹੀ ਕਹਾਣੀ ਤੁਹਾਡੀ ਜ਼ਿੰਦਗੀ ਦੇ ਵਿੱਚ ਚੰਗੇ ਬਦਲਾਵ ਲੈ ਕੇ ਆ ਸਕਦੀ ਹੈ। ਤਾਂ ਫਿਰ ਆਓ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਰਾਜਾ ਸੀ ਤੇ ਉਸੇ ਘਰ ਦੇ ਵਿੱਚ ਦੋ ਜੁੜਵੇਂ ਪੁੱਤਰਾਂ ਨੇ ਜਨਮ ਲਿਆ। ਜਿਵੇਂ ਜਿਵੇਂ ਉਸਦੇ ਪੁੱਤਰ ਵੱਡੇ ਹੁੰਦੇ ਗਏ, ਰਾਜਾ ਇੱਕੋ ਸੋਚ ਵਿੱਚ ਪਿਆ ਰਹਿੰਦਾ ਕਿ ਰਾਜਗੱਦੀ ਤੇ ਇਸ ਸਿੰਘਾਸਨ ਤੇ ਤਾਂ ਕੋਈ ਇੱਕ ਹੀ ਬੈਠ ਸਕਦਾ ਹੈ, ਹੱਕ ਤਾਂ ਵੱਡੇ ਪੁੱਤਰ ਦਾ ਹੀ ਹੁੰਦਾ ਹੈ, ਪਰ ਇਹ ਦੋਨੋਂ ਇੱਕੋ ਉਮਰ ਦੇ ਨੇ, ਜੁੜਵਾਂ ਨੇ, ਇਹਨਾਂ ਵਿੱਚ ਕੋਈ ਬਹੁਤਾ ਉਮਰ ਦਾ ਅੰਤਰ ਨਹੀਂ, ਸਿਰਫ ਥੋੜ੍ਹੇ ਸਮੇਂ ਦਾ ਅੰਤਰ ਸੀ। ਇਸ ਲਈ ਉਹਨਾਂ ਨੂੰ ਇੱਕੋ ਜਿਹੇ ਹੀ ਮੰਨਿਆ ਜਾਂਦਾ ਸੀ ਤੇ ਰਾਜਾ ਇਸੇ ਕਰਕੇ ਹੀ ਪਰੇਸ਼ਾਨ ਰਹਿੰਦਾ ਸੀ ਕਿ ਇਹਨਾਂ ਵਿੱਚੋਂ ਮੈਂ ਰਾਜਗੱਦੀ ਤੇ ਬਿਠਾਉਣ ਦੇ ਲਈ ਕਿਸ ਦੀ ਚੋਣ ਕਰਾਂ। ਕਿਤੇ ਜੇ ਮੈਂ ਇਹਨਾਂ ਵਿੱਚੋਂ ਇੱਕ ਦੀ ਚੋਣ ਕੀਤੀ ਤੇ ਦੂਸਰੇ ਦੇ ਨਾਲ ਮੈਂ ਕੋਈ ਅਨਿਆਂ ਕਰ ਬੈਠਾ ਤੇ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ। ਜਦੋਂ ਉਸਦੇ ਪੁੱਤਰ ਬਿਲਕੁਲ ਰਾਜ ਸਿੰਘਾਸਨ ਤੇ ਬੈਠਣ ਦੇ ਯੋਗ ਹੋ ਗਏ ਤਾਂ ਰਾਜੇ ਦੀ ਇਹ ਚਿੰਤਾ ਹੋਰ ਵੀ ਵੱਧ ਗਈ। ਉਹ ਹਰ ਵੇਲੇ ਚਿੰਤਾ ਦੇ ਵਿੱਚ ਰਹਿੰਦਾ। ਇੱਕ ਦਿਨ ਉਸਨੇ ਆਪਣੇ ਸਲਾਹਕਾਰ ਮੰਤਰੀ ਦੇ ਨਾਲ ਇਹ ਗੱਲ ਸਾਂਝੀ ਕੀਤੀ ਕਿ ਹੁਣ ਮੈਂ ਕੀ ਕਰਾਂ ਕਿ ਮੈਂ ਇਸ ਸਮੱਸਿਆ ਦਾ ਹੱਲ ਕਰਾਂ। ਮੰਤਰੀ ਤੋਂ ਪੁੱਛਿਆ ਕਿ ਦੋਨਾਂ ਪੁੱਤਰਾਂ ਦੇ ਵਿੱਚੋਂ ਮੈਂ ਕਿਸ ਦੀ ਚੋਣ ਕਰਾਂ ਕਿ ਇੱਕ ਨੂੰ ਰਾਜ ਸਿੰਘਾਸਨ ਤੇ ਬਿਠਾ ਦਿੱਤਾ ਜਾਵੇ।
ਤਾਂ ਮੰਤਰੀ ਕਹਿਣ ਲੱਗਾ ਕਿ ਰਾਜਨ, ਉਮਰ ਕਰਕੇ ਕੋਈ ਵੱਡਾ ਛੋਟਾ ਨਹੀਂ ਹੁੰਦਾ, ਇਨਸਾਨ ਆਪਣੇ ਗਿਆਨ ਦੇ ਕਰਕੇ, ਆਪਣੇ ਵਿਚਾਰਾਂ ਦੇ ਕਰਕੇ ਹੀ ਵੱਡਾ ਹੋ ਸਕਦਾ ਹੈ, ਕਿਉਂਕਿ ਪਰਮਾਤਮਾ ਨੇ ਹਰੇਕ ਬੰਦੇ ਨੂੰ ਸਰਬ ਸ਼੍ਰੇਸ਼ਠ ਬਣਾ ਕੇ ਘੱਲਿਆ ਹੈ, ਸਭ ਤੋਂ ਉੱਤਮ ਬਣਾ ਕੇ ਭੇਜਿਆ ਹੈ। ਉਸ ਦੇ ਵਿੱਚ ਕੁਝ ਚੰਗੇ ਗੁਣ ਵੀ ਪਾਏ ਹਨ ਤੇ ਤੁਸੀਂ ਉਹਨਾਂ ਗੁਣਾਂ ਦੀ ਪਛਾਣ ਕਰਕੇ ਆਪਣੇ ਪੁੱਤਰਾਂ ਦੇ ਵਿੱਚੋਂ ਰਾਜੇ ਦੀ ਚੋਣ ਕਰ ਸਕਦੇ ਹੋ। ਮੰਤਰੀ ਦੀ ਇਹ ਸਲਾਹ ਰਾਜੇ ਨੂੰ ਵੀ ਚੰਗੀ ਲੱਗੀ, ਪਰ ਉਸੇ ਟਾਈਮ ਹੀ ਜਦੋਂ ਰਾਜੇ ਦੀ ਇਹ ਗੱਲ ਰਾਣੀ ਨੇ ਸੁਣੀ ਤਾਂ ਰਾਣੀ ਕਹਿਣ ਲੱਗੀ ਕਿ ਰਾਜਨ, ਤੁਸੀਂ ਮੈਨੂੰ ਕੁਝ ਦਿਨਾਂ ਦਾ ਟਾਈਮ ਦਿਓ, ਤੁਹਾਡੀ ਇਸ ਸਮੱਸਿਆ ਦਾ ਹੱਲ ਮੈਂ ਤੁਹਾਨੂੰ ਕਰਕੇ ਦੇਵਾਂਗੀ। ਤਾਂ ਰਾਜਾ ਮੰਨ ਗਿਆ ਕਿ ਇਹ ਫੈਸਲਾ ਮੈਂ ਕੁਝ ਦਿਨਾਂ ਲਈ ਟਾਲ ਦਿੰਦਾ ਹਾਂ, ਹੋਰ ਉਡੀਕ ਕਰ ਲੈਂਦਾ ਹਾਂ, ਤੁਸੀਂ ਓਨਾ ਚਿਰ ਇਸ ਸਮੱਸਿਆ ਦਾ ਕੋਈ ਹੱਲ ਮੈਨੂੰ ਕੱਢ ਦਿਓ। ਤਾਂ ਰਾਣੀ ਅਗਲੇ ਹੀ ਦਿਨ ਦੋਨਾਂ ਪੁੱਤਰਾਂ ਨੂੰ ਆਪਣੇ ਕੋਲ ਬੁਲਾਉਂਦੀ ਹੈ। ਪੁੱਤਰ ਰਾਣੀ ਦੇ ਕੋਲ ਜਾਂਦੇ ਹਨ ਤੇ ਰਾਣੀ ਨੂੰ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਦੋਨੋਂ ਕੱਲ੍ਹ ਨੂੰ ਜਾ ਕੇ ਕੋਈ ਪੁੰਨ ਕਰਕੇ ਆਓ, ਮੈਂ ਦੇਖਣਾ ਚਾਹੁੰਦੀ ਹਾਂ ਕਿ ਤੁਹਾਡੇ ਦੋਨਾਂ ਦੇ ਵਿੱਚੋਂ ਸਭ ਤੋਂ ਉੱਤਮ ਦਾਨ ਕਿਹੜਾ ਕਰਦਾ ਹੈ। ਦੋਨੋਂ ਪੁੱਤਰ ਮਾਂ ਦੀ ਗੱਲ ਮੰਨ ਕੇ ਉੱਥੋਂ ਚਲੇ ਜਾਂਦੇ ਹਨ। ਵੱਡਾ ਪੁੱਤਰ ਜੋ ਕਿ ਹਰ ਵੇਲੇ ਪੈਸੇ ਕੋਲ ਰੱਖਦਾ ਸੀ, ਪੈਸੇ ਦਾ ਮੋਹ ਕਰਦਾ ਸੀ, ਜੋ ਵੀ ਉਸਦਾ ਘੋੜਾ ਸੀ ਉਹਦੇ 'ਤੇ ਜਿਹੜੀ ਕਾਠੀ ਪਾਈ ਸੀ ਉਹਦੇ ਦੋਨੋਂ ਜੇਬਾਂ ਦੇ ਵਿੱਚ ਕਾਫੀ ਸੋਨੇ ਦੀਆਂ ਮੋਹਰਾਂ ਹੁੰਦੀਆਂ ਸਨ। ਉਸ ਨੂੰ ਜਦੋਂ ਦਾਨ ਕਰਨ ਲਈ ਕਿਹਾ ਗਿਆ ਤਾਂ ਉਹ ਸਭ ਤੋਂ ਪਹਿਲਾਂ ਜਿਹੜੇ ਪਿੰਡ ਦੇ ਵਿੱਚ ਗਿਆ, ਉੱਥੇ ਉਸਨੇ ਦੇਖਿਆ ਕਿ ਜੇ ਕੋਈ ਜ਼ਰੂਰਤਮੰਦ ਉਹਨੂੰ ਦਿਸਿਆ ਤੇ ਉਹਨੂੰ ਆਪਣੇ ਹਿਸਾਬ ਦੇ ਨਾਲ ਲੱਗਿਆ ਕਿ ਉਹ ਜ਼ਰੂਰਤਮੰਦ, ਉਹਨੇ ਉਹਨਾਂ ਮੋਹਰਾਂ ਦੇ ਨਾਲ ਉਸ ਪੈਸੇ ਨਾਲ ਦਾਨ ਕੀਤਾ, ਉਹਨਾਂ ਲੋਕਾਂ ਦੀ ਮਦਦ ਕੀਤੀ ਤੇ ਪੈਸਾ ਦੇ ਕੇ ਆਇਆ। ਤੇ ਇੱਧਰ ਛੋਟਾ ਪੁੱਤਰ ਜਿਹੜਾ ਸੀ, ਦੂਜਾ ਰਾਜਕੁਮਾਰ ਸੀ, ਉਹਦੇ ਕੋਲ ਪੈਸੇ ਤਾਂ ਨਹੀਂ ਸੀ, ਪਰ ਉਹ ਸਭ ਤੋਂ ਪਹਿਲਾਂ ਇੱਕ ਬਜ਼ੁਰਗ ਨੂੰ ਮਿਲਿਆ ਸੀ, ਜਿਹਦੇ ਨਾਲ ਉਹਨੇ ਗੱਲਬਾਤ ਕੀਤੀ। ਉਹਨੂੰ ਪਤਾ ਲੱਗਿਆ ਕਿ ਇਹ ਬਹੁਤ ਬਿਰਧ ਹੈ ਤੇ ਇਸ ਦਾ ਪੁੱਤਰ ਜਿਹੜਾ ਹੈ ਉਹ ਵੀ ਇਸ ਦੁਨੀਆ ਵਿੱਚ ਨਹੀਂ ਰਿਹਾ, ਮਰ ਚੁੱਕਾ ਹੈ ਤੇ ਉਹਦੇ ਛੋਟੇ ਬੱਚਿਆਂ ਨੂੰ ਪਾਲਣ ਵਾਸਤੇ ਇਹ ਰੋਜ਼ ਸਿਰ 'ਤੇ ਲੱਕੜਾਂ ਚੁੱਕ ਕੇ ਲੈ ਜਾਂਦਾ ਹੈ, ਸ਼ਹਿਰ ਜਾ ਕੇ ਵੇਚਦਾ ਹੈ, ਫਿਰ ਜੋ ਪੈਸੇ ਹੁੰਦੇ ਹਨ ਤੇ ਉਹਨਾਂ ਪੈਸਿਆਂ ਦੇ ਨਾਲ ਘਿਰਦਾ ਹੈ ਤੇ ਉਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ ਹੈ। ਉਸ ਨੂੰ ਇਹ ਸਭ ਵੇਖ ਕੇ ਉਸ ਬਜ਼ੁਰਗ 'ਤੇ ਤਰਸ ਆਇਆ ਤੇ ਉਹਨੇ ਨਾਲ ਨਾਲ ਬਜ਼ੁਰਗ ਤੋਂ ਸਾਰੀਆਂ ਗੱਲਾਂ ਬਾਤਾਂ ਪੁੱਛ ਲਈਆਂ ਤੇ ਉਹ ਲੱਕੜਾਂ ਸੀ ਉਹ ਆਪਣੇ ਸਿਰ 'ਤੇ ਚੁੱਕ ਲਈਆਂ ਤੇ ਸਿਰ 'ਤੇ ਚੁੱਕ ਕੇ ਬਾਜ਼ਾਰ ਤੱਕ, ਸ਼ਹਿਰ ਤੱਕ ਪਹੁੰਚਿਆ, ਵੇਚ ਕੇ ਪੈਸੇ ਵੱਟ ਕੇ ਉਸ ਬਜ਼ੁਰਗ ਨੂੰ ਦਿੱਤੇ। ਅੱਜ ਬਜ਼ੁਰਗ ਬੜਾ ਖੁਸ਼ ਸੀ ਕਿ ਕਿਉਂਕਿ ਉਹ ਬਜ਼ੁਰਗ ਬਹੁਤ ਹੀ ਮੁਸ਼ਕਲ ਤਰੀਕੇ ਦੇ ਨਾਲ ਬਾਜ਼ਾਰ ਤੱਕ ਪਹੁੰਚਦਾ ਸੀ, ਪਰ ਅੱਜ ਉਸ ਨੂੰ ਸਹਾਰਾ ਮਿਲ ਗਿਆ ਸੀ ਤੇ ਉਹ ਬਹੁਤ ਹੀ ਖੁਸ਼ ਸੀ। ਤੇ ਉਸ ਬਜ਼ੁਰਗ ਨੂੰ ਦੇਖ ਕੇ ਛੋਟਾ ਰਾਜਕੁਮਾਰ ਜੋ ਸੀ ਉਹ ਵੀ ਬੜਾ ਖੁਸ਼ ਸੀ।
ਉਸ ਤੋਂ ਬਾਅਦ ਬਜ਼ੁਰਗ ਨੂੰ ਖੁਸ਼ੀ ਪਹੁੰਚਾਉਣ ਤੋਂ ਬਾਅਦ ਉਹ ਕੁਝ ਬੱਚਿਆਂ ਨੂੰ ਖੇਡਦੇ ਹੋਏ ਦੇਖਦਾ ਹੈ। ਜਿੱਥੇ ਸਾਰੇ ਬੱਚੇ ਖੇਡ ਰਹੇ ਸੀ, ਉੱਥੇ ਹੀ ਇੱਕ ਛੋਟਾ ਜਿਹਾ ਬੱਚਾ ਉਹਨਾਂ ਦੇ ਕੋਲ ਉਹਨਾਂ ਦੇ ਮੂੰਹ ਵੱਲ ਦੇਖਦਾ ਹੋਇਆ ਖਲੋਤਾ ਸੀ। ਜਦੋਂ ਇਸ ਦੀ ਨਿਗਾਹ ਉਸ ਬੱਚੇ ਤੇ ਪਈ ਤਾਂ ਇਸ ਨੇ ਉਸ ਬੱਚੇ ਨੂੰ ਜਾ ਕੇ ਪੁੱਛਿਆ ਕਿ ਪੁੱਤਰ, ਸਾਰੇ ਖੇਡ ਰਹੇ ਹਨ ਤੇ ਤੂੰ ਕਿਉਂ ਨਹੀਂ ਖੇਡ ਰਿਹਾ? ਉਸ ਬੱਚੇ ਨੇ ਕਿਹਾ ਕਿ ਮੈਂ ਤਾਂ ਸੇਠ ਦੀ ਦੁਕਾਨ ਤੇ ਕੰਮ ਕਰਦਾ ਹਾਂ, ਮੈਂ ਖੇਡ ਨਹੀਂ ਸਕਦਾ। ਮੇਰੀ ਮਤਰੇਈ ਮਾਂ ਨੇ ਮੈਨੂੰ ਕੰਮ ਤੇ ਲਾ ਦਿੱਤਾ ਹੈ, ਜਿਸ ਕਰਕੇ ਮੈਨੂੰ ਸੇਠ ਦੀ ਦੁਕਾਨ ਤੇ ਕੰਮ ਕਰਨਾ ਪੈਂਦਾ ਹੈ। ਓਨੇ ਨੂੰ ਉੱਥੇ ਸੇਠ ਵੀ ਆ ਜਾਂਦਾ ਹੈ। ਸੇਠ ਬੱਚੇ ਨੂੰ ਡਾਂਟ ਫਟਕਾਰ ਕੇ ਉੱਥੋਂ ਲੈ ਜਾਂਦਾ ਹੈ। ਬਹੁਤ ਬੁਰਾ ਭਲਾ ਬੋਲਦਾ ਹੈ ਕਿ ਤੇਰੀ ਨੀਅਤ ਹੀ ਨਹੀਂ ਕੰਮ ਕਰਨ ਦੀ, ਤੂੰ ਬਹਾਨੇ ਬਣਾ ਕੇ ਕੰਮ ਤੋਂ ਭੱਜਣਾ ਚਾਹੁੰਦਾ ਹੈ। ਉਸ ਵਕਤ ਇਹ ਜਿਹੜਾ ਰਾਜਕੁਮਾਰ ਸੀ, ਉਸ ਨੂੰ ਸੇਠ ਦੀਆਂ ਗੱਲਾਂ ਚੰਗੀਆਂ ਨਾ ਲੱਗੀਆਂ ਤੇ ਬੱਚੇ ਦੀ ਜਿਹੜੀ ਚਿਹਰੇ ਦੀ ਨਿਰਾਸ਼ਾ ਸੀ, ਉਹਨੂੰ ਦੇਖ ਕੇ ਇਹ ਬੜਾ ਦੁਖੀ ਹੋਇਆ। ਇਹਨੇ ਸੇਠ ਨੂੰ ਆਵਾਜ਼ ਮਾਰੀ ਕਿ ਤੂੰ ਇਹ ਬੱਚੇ ਨੂੰ ਇੱਥੇ ਖੇਡਣ ਦੇ, ਇਸ ਵੰਡੇ ਦਾ ਜਿਹੜਾ ਵੀ ਕੰਮ ਹੋਊਗਾ ਮੈਂ ਤੇਰੀ ਦੁਕਾਨ ਤੇ ਕਰ ਲਊਂਗਾ। ਸੇਠ ਅੱਗੋਂ ਕਹਿਣ ਲੱਗਾ ਕਿ ਮੈਨੂੰ ਤਾਂ ਕੰਮ ਨਾਲ ਮਤਲਬ ਹੈ, ਭਾਵੇਂ ਇਹ ਕੰਮ ਤੁਸੀਂ ਕਰ ਦਿਓ ਤੇ ਭਾਵੇਂ ਇਹ ਬੱਚਾ ਕਰ ਦੇਵੇ। ਤਾਂ ਬੱਚਾ ਜਿਹੜਾ ਸੀ ਉਹ ਖੇਡਣ ਲੱਗ ਗਿਆ। ਉਸ ਬੱਚੇ ਨੂੰ ਇਸ ਰਾਜਕੁਮਾਰ ਨੇ ਕਿਹਾ ਕਿ ਤੇਰੇ ਵੰਡੇ ਦਾ ਕੰਮ ਮੈਂ ਦੁਕਾਨ ਤੇ ਕਰਾਂਗਾ, ਤੂੰ ਅੱਜ ਸਾਰਾ ਦਿਨ ਖੇਡ, ਜਿੰਨਾ ਵੀ ਤੇਰਾ ਮਨ ਕਰਦਾ ਹੈ ਮੌਜ ਮਸਤੀ ਕਰ। ਉਹ ਬੱਚਾ ਬੇਫਿਕਰ ਹੋ ਗਿਆ ਤੇ ਦੂਜੇ ਬੱਚਿਆਂ ਦੇ ਨਾਲ ਖੇਡਣ ਲੱਗਾ। ਬਾਕੀ ਸਾਰਾ ਦਿਨ ਬਚਿਆ ਜੋ ਵੀ ਉਹ ਸਾਰੇ ਦਿਨ ਦਾ ਕੰਮਕਾਰ ਉਸ ਰਾਜਕੁਮਾਰ ਨੇ ਉਸ ਬੱਚੇ ਦੇ ਵੰਡੇ ਦਾ ਕੀਤਾ। ਜਦੋਂ ਬੱਚਾ ਖੇਡ ਰਿਹਾ ਸੀ ਤਾਂ ਉਸ ਬੱਚੇ ਦੇ ਚਿਹਰੇ ਦੀ ਰੌਣਕ ਵੇਖਣ ਵਾਲੀ ਸੀ। ਇੱਧਰ ਰਾਜਕੁਮਾਰ ਵੀ ਬੜਾ ਖੁਸ਼ ਸੀ ਕਿ ਰਾਤ ਨੂੰ ਦੋਵੇਂ ਜਾਣੇ ਘਰ ਗਏ ਤੇ ਮਾਂ ਨੂੰ ਸਾਰੀ ਗੱਲਬਾਤ ਦੱਸੀ ਕਿ ਅੱਜ ਕੀ ਕੀ ਦਾਨ ਪੁੰਨ ਕੀਤਾ। ਮਾਂ ਸੁਣਨ ਤੋਂ ਬਾਅਦ ਆਖਦੀ ਕਿ ਕੱਲ੍ਹ ਨੂੰ ਫਿਰ ਮੇਰੇ ਕੋਲ ਆਇਓ। ਅਗਲੇ ਦਿਨ ਫਿਰ ਮਾਂ ਦੇ ਕੋਲ ਜਾਂਦੇ ਹਨ। ਮਾਂ ਆਖਦੀ ਹੈ ਕਿ ਪੁੱਤਰ, ਕੱਲ੍ਹ ਤੁਸੀਂ ਦਾਨ ਪੁੰਨ ਕਰਕੇ ਬੜਾ ਵਧੀਆ ਕੰਮ ਕੀਤਾ, ਪਰ ਅੱਜ ਤੁਸੀਂ ਇੱਕ ਹੋਰ ਕੰਮ ਕਰਨਾ ਹੈ। ਜੇ ਤੁਸੀਂ ਉਹ ਕਰ ਦਿੱਤਾ ਤਾਂ ਮੈਂ ਤੁਹਾਨੂੰ ਇੱਕ ਉਪਕਾਰ ਦੇਵਾਂਗੀ। ਰਾਣੀ ਆਖਣ ਲੱਗੀ ਕਿ ਅੱਜ ਤੁਸੀਂ ਮੈਨੂੰ ਕੋਈ ਕਮਾਈ ਕਰਕੇ ਵਿਖਾਓ। ਦੋਨੋਂ ਪੁੱਤਰ ਫਿਰ ਘਰੋਂ ਚਲੇ ਗਏ ਕਿ ਮਾਂ ਨੇ ਹੁਕਮ ਦਿੱਤਾ ਹੈ, ਇਸ ਦੀ ਪਾਲਣਾ ਤਾਂ ਕਰਨੀ ਹੀ ਹੋਵੇਗੀ। ਵੱਡਾ ਪੁੱਤਰ ਕੁਝ ਸੈਨਿਕਾਂ ਨੂੰ ਲੈ ਕੇ ਜੋ ਵੀ ਉੱਥੇ ਬਾਜ਼ਾਰ ਸੀ ਉੱਥੇ ਦੁਕਾਨਦਾਰਾਂ ਦੇ ਕੋਲ ਜਾਂਦਾ ਹੈ ਤੇ ਰੇਹੜੀ ਵਾਲਿਆਂ ਦੁਕਾਨਦਾਰਾਂ ਦੀ ਆਮਦਨ ਦੇ ਵਿੱਚੋਂ ਕੁਝ ਹਿੱਸਾ ਲੈ ਕੇ ਆਉਂਦਾ ਹੈ। ਜੇ ਕੋਈ ਉਸ ਆਮਦਨ ਦੇ ਵਿੱਚੋਂ ਹਿੱਸਾ ਨਹੀਂ ਦਿੰਦਾ ਤਾਂ ਉਹ ਉਹਨਾਂ 'ਤੇ ਅੱਤਿਆਚਾਰ ਕਰਦਾ ਹੈ ਤੇ ਆਪਣੇ ਰਾਜਕੁਮਾਰ ਹੋਣ ਦਾ ਹੰਕਾਰ ਕਰਦਾ ਹੈ। ਉਧਰ ਜਿਹੜਾ ਛੋਟਾ ਰਾਜਕੁਮਾਰ ਸੀ ਉਹ ਕਈ ਦੁਖੀਆਂ ਦੀ ਸਹਾਇਤਾ ਕਰਦਾ ਹੈ, ਭਾਵੇਂ ਉਸਨੂੰ ਕੋਈ ਪਸ਼ੂ ਪੰਛੀ ਦੇ ਸੱਟ ਪਿੱਟ ਲੱਗੀ ਹੈ, ਭਾਵੇਂ ਕੋਈ ਇਨਸਾਨ ਮਿਲਿਆ ਜਿਸ ਨੂੰ ਵੀ ਮਦਦ ਦੀ ਲੋੜ ਸੀ, ਕੋਈ ਬਿਮਾਰ ਸੀ, ਉਹਨੇ ਹਰੇਕ ਦੀ ਸਹਾਇਤਾ ਕੀਤੀ।
ਉਸਨੇ ਬਹੁਤ ਸਾਰੇ ਲੋਕਾਂ ਦੀ ਮਦਦ ਕਰਕੇ ਲੋਕਾਂ ਦੀਆਂ ਅਸੀਸਾਂ ਖੱਟੀਆਂ। ਦੋਨੋਂ ਫਿਰ ਸ਼ਾਮ ਨੂੰ ਘਰ ਆਉਂਦੇ ਹਨ ਤੇ ਰਾਤ ਨੂੰ ਘਰ ਆਉਂਦੇ ਹਨ। ਤਾਂ ਵੱਡਾ ਪੁੱਤਰ ਜੋ ਸੀ ਉਹ ਆਪਦੀ ਮਾਂ ਨੂੰ ਸਾਰਾ ਪੈਸਾ ਦਿੰਦਾ ਹੈ ਤੇ ਜਿਹੜਾ ਉਹਨੇ ਦੁਕਾਨਦਾਰਾਂ ਤੋਂ ਲੁੱਟ ਖੋਹ ਕੇ ਲਿਆਂਦਾ ਸੀ, ਉਹਨਾਂ ਦੀ ਆਮਦਨ ਦੇ ਵਿੱਚੋਂ, ਕਮਾਈ ਦੇ ਵਿੱਚੋਂ ਹਿੱਸਾ ਪ੍ਰਾਪਤ ਕੀਤਾ ਸੀ। ਤੇ ਇੱਧਰ ਛੋਟੇ ਪੁੱਤਰ ਤੇ ਪੁੱਛਣ ਤੋਂ ਪਤਾ ਲੱਗਦਾ ਹੈ ਕਿ ਉਹ ਕਹਿੰਦਾ ਹੈ ਕਿ ਮੈਂ ਕਿਸੇ ਤਰ੍ਹਾਂ ਦੀ ਕੋਈ ਧਨ ਦੇ ਰੂਪ ਦੇ ਵਿੱਚ ਕਮਾਈ ਨਹੀਂ ਕੀਤੀ, ਪਰ ਮੈਂ ਬਹੁਤ ਸਾਰੇ ਲੋਕਾਂ ਦੀਆਂ ਅਸੀਸਾਂ ਲੈ ਕੇ ਆਇਆ ਹਾਂ, ਉਹੀ ਮੇਰੀ ਝੋਲੀ ਪਈਆਂ ਹਨ। ਮਾਂ ਦੋਵਾਂ ਨੂੰ ਸ਼ਾਬਾਸ਼ ਦੇ ਕੇ ਫਿਰ ਭੇਜ ਦਿੰਦੀ ਹੈ ਤੇ ਕਹਿੰਦੀ ਹੈ, ਪੁੱਤਰ, ਕੱਲ੍ਹ ਨੂੰ ਤੁਹਾਡੀ ਆਖਰੀ ਪ੍ਰੀਖਿਆ ਹੈ, ਜੇ ਤੁਸੀਂ ਇਸ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਗਏ ਤਾਂ ਮੈਂ ਉਹ ਉਪਕਾਰ ਤੁਹਾਨੂੰ ਜ਼ਰੂਰ ਦੇਵਾਂਗੀ, ਇਸ ਲਈ ਕੱਲ੍ਹ ਨੂੰ ਤੁਸੀਂ ਮੇਰੇ ਕੋਲ ਫਿਰ ਆਇਓ। ਅਗਲੇ ਦਿਨ ਹੁੰਦੇ ਹੀ ਬੜੇ ਉਤਸੁਕਤਾ ਦੇ ਨਾਲ ਮਾਂ ਦੇ ਕੋਲ ਜਾਂਦੇ ਹਨ ਤੇ ਪੁੱਛਦੇ ਹਨ ਕਿ ਅੱਜ ਕੀ ਕਰਨਾ ਹੈ। ਤਾਂ ਮਾਂ ਨੇ ਉਹਨਾਂ ਨੂੰ ਕਿਹਾ ਕਿ ਪੁੱਤਰ, ਅੱਜ ਤੁਸੀਂ ਮੈਨੂੰ ਕੋਈ ਚੀਜ਼ ਜਿੱਤ ਕੇ ਵਿਖਾਉਣੀ ਹੈ। ਦੋਨੋਂ ਫਿਰ ਘਰੋਂ ਬਾਹਰ ਚਲੇ ਜਾਂਦੇ ਹਨ। ਵੱਡਾ ਪੁੱਤਰ ਨਾਲ ਦੀ ਰਾਜਕੁਮਾਰੀ ਨੂੰ ਜਿੱਤ ਕੇ ਵਿਆਹ ਕੇ ਲਿਆਉਂਦਾ ਹੈ। ਛੋਟਾ ਪੁੱਤਰ ਇੱਕ ਜਗ੍ਹਾ 'ਤੇ ਚੁੱਪਚਾਪ ਬੈਠਾ ਭਗਤੀ ਕਰਦਾ ਰਹਿੰਦਾ ਹੈ। ਜਦੋਂ ਸ਼ਾਮ ਹੁੰਦੀ ਹੈ ਤਾਂ ਘਰੇ ਆਉਂਦੇ ਹਨ ਤੇ ਸਾਰੀ ਗੱਲ ਮਾਂ ਨੂੰ ਦੱਸਦੇ ਹਨ। ਮਾਂ ਇਹਨਾਂ ਨੂੰ ਰਾਜ ਦਰਬਾਰ ਦੇ ਵਿੱਚ ਰਾਜੇ ਦੇ ਕੋਲ ਲੈ ਕੇ ਜਾਂਦੀ ਹੈ ਤੇ ਤਿੰਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਜੋ ਜੋ ਪ੍ਰਾਪਤੀਆਂ ਕੀਤੀਆਂ ਸੀ ਉਹ ਸਾਰੀ ਗੱਲ ਰਾਜੇ ਨੂੰ ਦੱਸਦੀ ਹੈ। ਰਾਜਾ ਖੁਸ਼ ਹੁੰਦਾ ਹੈ ਤੇ ਆਪਣੇ ਪੁੱਤਰਾਂ ਨੂੰ ਕਹਿੰਦਾ ਹੈ ਕਿ ਮੈਨੂੰ ਸਾਰੀ ਗੱਲ ਆਪਣੇ ਆਪ ਦੱਸੋ ਕਿ ਤੁਸੀਂ ਕਿਸ ਤਰ੍ਹਾਂ ਕੀ ਕੀ ਦਾਨ ਕੀਤਾ। ਤੇ ਵੱਡਾ ਪੁੱਤਰ ਬੜਾ ਖੁਸ਼ ਸੀ ਤੇ ਉਹ ਰਾਜੇ ਨੂੰ ਆਪਣੀ 3 ਦਿਨਾਂ ਦੀ ਗੱਲ ਸਾਰੀ ਗੁਜ਼ਰੀ ਦੱਸਦਾ ਹੈ। ਪਿਤਾ ਜੀ, ਪਹਿਲੇ ਦਿਨ ਮਾਂ ਨੇ ਸਾਨੂੰ ਦਾਨ ਕਰਨ ਦੇ ਲਈ ਕਿਹਾ ਤੇ ਮੈਂ ਉਸ ਦਿਨ ਬਹੁਤ ਸਾਰੀਆਂ ਸੋਨੇ ਦੀਆਂ ਮੋਹਰਾਂ ਦਾਨ ਕੀਤੀਆਂ ਤੇ ਬੜੇ ਲੋਕਾਂ ਦੇ ਲਈ ਪੈਸੇ ਨਾਲ ਦਾਨ ਪੁੰਨ ਕੀਤਾ। ਤੇ ਦੂਜੇ ਦਿਨ ਮਾਂ ਨੇ ਕਮਾਈ ਕਰਨ ਦੇ ਲਈ ਕਿਹਾ ਸੀ ਤੇ ਮੈਂ ਬਹੁਤ ਸਾਰੇ ਪੈਸੇ ਕਮਾ ਕੇ ਲਿਆ ਕੇ ਮਾਂ ਨੂੰ ਦਿੱਤੇ। ਤੇ ਤੀਸਰੇ ਦਿਨ ਮਾਂ ਨੇ ਕੋਈ ਚੀਜ਼ ਜਿੱਤਣ ਦੇ ਲਈ ਕਿਹਾ ਸੀ ਤੇ ਮੈਂ ਰਾਜਕੁਮਾਰੀ ਨੂੰ ਜਿੱਤ ਕੇ ਆਪਣੇ ਲਈ ਲੈ ਕੇ ਆਇਆ ਹਾਂ। ਉਹਦੇ ਨਾਲ ਮੈਂ ਜਿੱਤਣ ਤੋਂ ਬਾਅਦ ਵਿਆਹ ਕਰਵਾਇਆ। ਇਹ ਤਿੰਨੇ ਜਦੋਂ ਉਹ ਆਪਣੀਆਂ ਪ੍ਰਾਪਤੀਆਂ ਦੱਸਦਾ ਹੈ ਤਾਂ ਰਾਜਾ ਦੂਜੇ ਪੁੱਤਰ ਨੂੰ ਵੀ ਆਖਦਾ ਹੈ ਕਿ ਪੁੱਤਰ, ਹੁਣ ਤੂੰ ਦੱਸ ਕਿ ਤੂੰ ਇਹਨਾਂ 3 ਦਿਨਾਂ ਦੇ ਵਿੱਚ ਕੀ ਕੀ ਕੀਤਾ ਹੈ। ਜਦੋਂ ਦੂਜੇ ਪੁੱਤਰ ਤੋਂ ਪੁੱਛਿਆ ਤਾਂ ਉਸਨੇ ਪਹਿਲੇ ਦਿਨ ਦੀ ਆਪਣੀ ਸਾਰੀ ਗੱਲ ਰਾਜੇ ਨੂੰ ਸੁਣਾਉਂਦਾ ਹੈ ਕਿ ਕਿਸ ਤਰ੍ਹਾਂ ਉਸਨੇ ਇੱਕ ਬਜ਼ੁਰਗ ਦੀ ਤੇ ਇੱਕ ਬੱਚੇ ਦੀ ਮਦਦ ਕੀਤੀ ਹੈ, ਉਹਨਾਂ ਨੂੰ ਖੁਸ਼ੀ ਦਿੱਤੀ ਹੈ। ਤੇ ਨਾਲ ਹੀ ਉਹ ਕਹਿੰਦਾ ਹੈ ਕਿ ਪੈਸੇ ਦੇ ਦਾਨ ਨੂੰ ਮੈਂ ਦਾਨ ਨਹੀਂ ਮੰਨਦਾ ਤੇ ਅਸਲੀ ਦਾਨ ਉਹੀ ਹੈ ਕਿਸੇ ਨੂੰ ਖੁਸ਼ੀ ਦੇਣਾ, ਕਿਉਂਕਿ ਇਹ ਪੈਸਾ ਤਾਂ ਜਾਂਦਾ ਹੀ ਹੈ ਜੋ ਸਾਡੇ ਕੋਲ ਹੈ, ਜੋ ਅਸੀਂ ਜਾਣਦੇ ਹਾਂ। ਤਾਂ ਇਹ ਅਸਲੀ ਦਾਨ ਇਹੀ ਹੈ ਕਿਸੇ ਨੂੰ ਖੁਸ਼ੀ ਦੇਣਾ ਤੇ ਉਸ ਬੱਚੇ ਤੇ ਬਜ਼ੁਰਗ ਨੂੰ ਖੁਸ਼ੀ ਦੇ ਕੇ ਮੇਰੇ ਮਨ ਨੂੰ ਬਹੁਤ ਸਕੂਨ ਮਿਲਿਆ ਹੈ। ਦੂਜਾ ਉਹ ਆਖਣ ਲੱਗਾ ਕਿ ਮੈਂ ਭਾਵੇਂ ਪੈਸੇ ਦੇ ਰੂਪ ਦੇ ਵਿੱਚ ਕਮਾਈ ਨਹੀਂ ਕੀਤੀ, ਪਰ ਮੇਰੇ ਲਈ ਇਹ ਅਸੀਸਾਂ ਸਭ ਤੋਂ ਵੱਡੀ ਕਮਾਈ ਹਨ। ਇਹ ਪੈਸੇ ਨਾਲ ਇਹ ਪੈਸਾ ਨਹੀਂ ਜਾਣਾ, ਪਰ ਇਹ ਅਸੀਸਾਂ ਸਦਾ ਮੇਰਾ ਭਲਾ ਕਰਨਗੀਆਂ। ਤੇ ਤੀਸਰਾ, ਮੈਂ ਚੁੱਪਚਾਪ ਇੱਕ ਜਗ੍ਹਾ ਬੈਠ ਕੇ ਆਪਣੇ ਆਪ ਤੇ ਹੀ ਜਿੱਤ ਪ੍ਰਾਪਤ ਕੀਤੀ ਹੈ, ਕਿਉਂਕਿ ਮਾਂ ਨੇ ਕਿਹਾ ਸੀ ਕੁਝ ਜਿੱਤ ਕੇ ਦਿਖਾਓ ਤੇ ਕਿਸੇ ਨਾਲੋਂ ਲੜ ਝਗੜ ਕੇ ਜਿੱਤਣਾ ਭਾਵੇਂ ਸੌਖਾ ਹੈ ਭਾਵੇਂ ਔਖਾ, ਪਰ ਇਸ ਜਿੱਤ ਦੇ ਵਿੱਚ ਅਸੀਂ ਬਹੁਤ ਕੁਝ ਗਵਾ ਲੈਂਦੇ ਹਾਂ ਤੇ ਸਭ ਤੋਂ ਵੱਡੀ ਜਿੱਤ ਹੈ ਆਪਣੇ ਆਪ ਤੇ ਜਿੱਤ ਪ੍ਰਾਪਤ ਕਰਨਾ। ਤੇ ਉਹ ਕਹਿਣ ਲੱਗਾ ਕਿ ਮੈਂ ਅੱਜ ਸਾਰਾ ਦਿਨ ਬੈਠ ਕੇ ਆਪਣੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਜਿੱਤ ਪ੍ਰਾਪਤ ਕੀਤੀ ਹੈ, ਆਪਣੇ ਅੰਦਰ ਦੇ ਵਿਕਾਰਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਮੇਰੇ ਲਈ ਸਭ ਤੋਂ ਵੱਡੀ ਜਿੱਤ ਹੈ। ਮੈਂ ਆਪਣੇ ਅੰਦਰ ਇਹਨਾਂ ਵਿਕਾਰਾਂ ਨੂੰ ਜਿੱਤਣ ਦੀ ਕੋਸ਼ਿਸ਼ ਕਰਨ ਵਿੱਚ ਸਫਲ ਵੀ ਹੋ ਗਿਆ ਹਾਂ। ਰਾਜੇ ਨੇ ਤੇ ਮੰਤਰੀ ਨੇ, ਰਾਣੀ ਨੇ ਜਦੋਂ ਦੋਨਾਂ ਪੁੱਤਰਾਂ ਦੇ ਵਿਚਾਰ ਸੁਣੇ, ਗੱਲਾਂ ਸੁਣੀਆਂ, ਤਾਂ ਉਹਨਾਂ ਨੇ ਝੱਟ ਫੈਸਲਾ ਲੈ ਲਿਆ ਕਿ ਅਸਲੀ ਰਾਜਾ ਕੌਣ ਬਣੇਗਾ, ਕਿਹੜਾ ਇਸ ਸਿੰਘਾਸਨ ਤੇ ਬੈਠਣ ਦੇ ਯੋਗ ਹੈ। ਤਾਂ ਉਹਨਾਂ ਨੇ ਇਸ ਛੋਟੇ ਪੁੱਤਰ ਨੂੰ ਰਾਜਗੱਦੀ ਤੇ ਬਿਠਾਉਣ ਦਾ ਫੈਸਲਾ ਲੈ ਲਿਆ। ਤਾਂ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਵੀ ਕਹਾਣੀ ਸੁਣਾਈ ਹੈ, ਸਿੱਖਿਆ ਦਿੱਤੀ ਹੈ, ਇਸ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਅਸੀਂ ਵੀ ਭਾਵੇਂ ਪੈਸੇ ਦੇ ਨਾਲ ਦਾਨ ਪੁੰਨ ਨਹੀਂ ਕਰ ਸਕਦੇ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਇਹ ਸੋਚ ਹੁੰਦੀ ਹੈ ਕਿ ਕਾਸ਼ ਮੇਰੇ ਕੋਲ ਧਨ ਹੁੰਦਾ, ਪੈਸਾ ਹੁੰਦਾ, ਫਿਰ ਹੀ ਮੈਂ ਕਿਸੇ ਦੀ ਮਦਦ ਕਰ ਸਕਦਾ, ਫਿਰ ਹੀ ਮੈਂ ਦਾਨ ਕਰ ਸਕਦਾ। ਪਰ ਆਪਾਂ ਵੀ ਬਹੁਤ ਸਾਰੇ ਛੋਟੇ-ਛੋਟੇ ਅਜਿਹੇ ਕੰਮ ਕਰਕੇ, ਕਿਸੇ ਬੇਸਹਾਰੇ ਦੀ ਮਦਦ ਕਰਕੇ, ਕਿਸੇ ਦਾ ਸਹਾਰਾ ਬਣ ਕੇ ਅਸੀਂ ਅਸੀਸਾਂ ਲੈ ਸਕਦੇ ਹਾਂ। ਤੇ ਅਸੀਸਾਂ ਹੀ ਜਿਹੜੀਆਂ ਹਨ ਉਹ ਸਭ ਤੋਂ ਵੱਡੀ ਕਮਾਈ ਹੈ। ਕਿਸੇ ਦੀ ਮਦਦ ਕਰਨਾ, ਕਿਸੇ ਦੀ ਸਹਾਇਤਾ ਕਰਨਾ ਸਭ ਤੋਂ ਵੱਡਾ ਦਾਨ ਹੈ। ਕਿਸੇ ਨੂੰ ਖੁਸ਼ੀ ਦੇਣਾ ਇਹ ਸਭ ਤੋਂ ਵੱਡਾ ਦਾਨ ਹੈ। ਜੇ ਅਸੀਂ ਪੈਸੇ ਨਾਲ ਨਹੀਂ ਤਾਂ ਅਸੀਂ ਜਿੰਨੇ ਜੋਗੇ ਹਾਂ ਅਸੀਂ ਉਸ ਤਰੀਕੇ ਦੇ ਨਾਲ ਇਹ ਸਭ ਕੁਛ ਕਰ ਸਕਦੇ ਹਾਂ, ਦਾਨ ਪੁੰਨ ਕਰ ਸਕਦੇ ਹਾਂ। ਜ਼ਰੂਰੀ ਪੈਸੇ ਨਾਲ ਹੀ ਨਹੀਂ, ਜੇ ਸਮਰੱਥ ਹਾਂ, ਪੈਸਾ ਹੈ ਤਾਂ ਪੈਸੇ ਨਾਲ ਦਾਨ ਕਰੋ, ਪਰ ਜੇ ਨਹੀਂ ਤਾਂ ਅਸੀਂ ਇਹ ਨਹੀਂ ਕਹਿ ਸਕਦੇ ਕਿ ਜਦੋਂ ਪੈਸਾ ਹੋਊਗਾ ਅਸੀਂ ਉਦੋਂ ਹੀ ਦਾਨ ਕਰਨਾ ਹੈ। ਸਾਡੇ ਕੋਲ ਬਹੁਤ ਅਜਿਹੇ ਤਰੀਕੇ ਹਨ, ਅਜਿਹੀਆਂ ਜੁਗਤਾਂ ਨੇ ਜੋ ਅਸੀਂ ਦਿਮਾਗ ਦੀ ਆਪਣੀ ਦੀ ਵਰਤੋਂ ਕਰਕੇ ਦਾਨ ਪੁੰਨ ਕਰ ਸਕਦੇ ਹਾਂ। ਤਾਂ ਫਿਰ ਕੋਸ਼ਿਸ਼ ਕਰੀਏ ਕਿ ਇਸ ਨਵੇਂ ਵਰੇ ਅਸੀਂ ਕਿਸੇ ਨੂੰ ਵੀ ਦੁੱਖ ਨਾ ਪਹੁੰਚਾਈਏ, ਘੱਟੋ ਘੱਟ ਅਸੀਂ ਕਿਸੇ ਨੂੰ ਦੁਖੀ ਨਾ ਕਰੀਏ। ਜਿੰਨਾ ਵੀ ਹੋ ਸਕੇ ਅਸੀਂ ਪੁੰਨ ਦਾਨ ਕਰਨ ਦੀ ਕੋਸ਼ਿਸ਼ ਕਰੀਏ, ਪੁੰਨ ਦਾਨ ਕਰੀਏ। ਇਸ ਲਈ ਅੱਜ ਦੀ ਜਿਹੜੀ ਇਹ ਕਹਾਣੀ ਹੈ, ਉਮੀਦ ਹੈ ਕਿ ਤੁਸੀਂ ਉਹਦੇ ਵਿੱਚੋਂ ਬਹੁਤ ਸਾਰੀ ਸਿੱਖਿਆ ਹਾਸਲ ਕੀਤੀ ਹੋਵੇਗੀ। ਜੇ ਤੁਹਾਨੂੰ ਇਹ ਜਾਣਕਾਰੀ ਜਾਂ ਸਿੱਖਿਆ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।